ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅੱਜ ਆਪਾਂ ਵਿਚਾਰ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਮ ਪਾਤਸ਼ਾਹ ਜੀ ਦਾ ਪੂਰਾ ਪਰਿਵਾਰ ਇੱਕ ਹਫ਼ਤੇ ਦੇ ਵਿੱਚ ਸ਼ਹੀਦ ਹੋ ਗਿਆ, ਉਹਦੇ ਬਾਰੇ ਥੋੜ੍ਹੀ ਆਪਾਂ ਵਿਚਾਰ ਕਰਾਂਗੇ। ਜੋ ਦਸੰਬਰ ਮਹੀਨਾ ਹੈ, ਇਹ ਪੂਰਾ ਮਹੀਨਾ ਹੀ ਸ਼ਹੀਦੀ ਮਹੀਨਾ ਹੈ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਅਣਗਿਣਤ ਅਨੇਕਾਂ ਹੀ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਸ਼ਹੀਦ ਹੋ ਗਿਆ। ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਮੁਗਲ ਅਤੇ ਪਹਾੜੀ ਰਾਜਿਆਂ ਨੇ ਮਿਲ ਕੇ ਕਿਲ੍ਹੇ ਨੂੰ ਘੇਰਾ ਪਾ ਲਿਆ। ਘੇਰਾ ਅਸੂਲਾਂ ਦਾ ਸੀ, ਜੋ ਕਿ ਇਹ ਲੜਾਈ ਹੀ ਅਸੂਲਾਂ ਦੀ ਸੀ। ਗੁਰੂ ਜੀ ਆਪਣੇ ਅਸੂਲਾਂ ਤੇ ਚੱਲ ਰਹੇ ਸਨ। ਉਹ ਕਿਵੇਂ ਚੱਲ ਰਹੇ ਸਨ? ਮੁਗਲ ਬਾਦਸ਼ਾਹ ਜੋ ਚਾਹੁੰਦਾ ਸੀ, ਗੁਰੂ ਜੀ ਉਹਨਾਂ ਦੇ ਮੁਤਾਬਕ ਨਹੀਂ ਸਨ ਚੱਲੇ, ਕਿਉਂਕਿ ਉਹ ਜੋ ਮੁਗਲ ਬਾਦਸ਼ਾਹ ਦਾ ਹੁਕਮ ਸੀ ਕਿ ਜੋ ਵੀ ਗੁਲਾਮ ਹੈ ਉਹ ਸਿਰ ਤੇ ਦਸਤਾਰ ਨਹੀਂ ਸਜਾਏਗਾ, ਪੱਗ ਨਹੀਂ ਬੰਨ੍ਹੇਗਾ ਤੇ ਘੋੜੇ ਦੀ ਸਵਾਰੀ ਨਹੀਂ ਕਰੇਗਾ, ਤਲਵਾਰਬਾਜ਼ੀ ਨਹੀਂ ਕਰੇਗਾ। ਇਹ ਸਾਰੀਆਂ ਗੱਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਸਤਾਰ ਪਗੜੀ ਬੰਨ੍ਹਣ ਲਈ ਤੇ ਪਗੜੀ ਬੰਨ੍ਹੀ ਤੇ ਘੋੜੇ, ਅਰਬੀ ਘੋੜੇ ਲਿਆ ਕੇ ਘੋੜਿਆਂ ਤੇ ਸਵਾਰੀ ਵੀ ਕੀਤੀ, ਸਿੱਖਾਂ ਨੂੰ ਵੀ ਸਿਖਲਾਈ ਦਿੱਤੀ ਗਈ ਤੇ ਤਲਵਾਰਬਾਜ਼ੀ ਤੇ ਗੁਰੂ ਜੀ ਦਾ ਆਪਣਾ ਅਲੱਗ ਨਗਾਰਾ, ਜਿਸ ਨੂੰ ਰਣਜੀਤ ਨਗਾਰਾ ਕਹਿੰਦੇ ਹਨ, ਅਲੱਗ ਰਣਜੀਤ ਨਗਾਰਾ ਵੀ ਸੀ। ਜਦੋਂ ਰਣਜੀਤ ਨਗਾਰਾ ਵੱਜਦਾ ਸੀ ਤਾਂ ਪਹਾੜੀ ਰਾਜਿਆਂ ਨੂੰ ਕੰਬਣੀ ਛਿੜ ਜਾਂਦੀ ਸੀ। ਇਸ ਕਾਰਨ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ ਕਿ ਤੁਸੀਂ ਕਿਲ੍ਹੇ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਤੇ ਪਹਾੜੀ ਰਾਜਿਆਂ ਨੇ ਗੀਤਾ ਅਤੇ ਗਊ ਦੀਆਂ ਕਸਮਾਂ ਖਾਧੀਆਂ ਕਿ ਤੁਸੀਂ ਕਿਲ੍ਹੇ ਨੂੰ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸਨ ਕਿ ਇਹ ਆਪਣੇ ਜੋ ਖਾਧੀਆਂ ਹੋਈਆਂ ਕਸਮਾਂ ਤੇ ਪੂਰੇ ਨਹੀਂ ਉਤਰਦੇ।
ਇਸ ਕਾਰਨ ਗੁਰੂ ਜੀ ਨੇ ਇੱਕ ਕਾਫਲਾ ਭੇਜਿਆ ਗੱਡਿਆਂ ਦਾ, ਜਿਸ ਦੇ ਵਿੱਚ ਟੁੱਟਿਆ ਫੁੱਟਿਆ ਸਮਾਨ ਤੇ ਕੂੜਾ ਵਗੈਰਾ ਭਰ ਕੇ ਭੇਜ ਦਿੱਤਾ ਗਿਆ ਤੇ ਉੱਤੇ ਚਮਕਦਾਰ ਕੱਪੜੇ ਵਗੈਰਾ ਬੰਨ੍ਹ ਦਿੱਤੇ ਗਏ। ਜਦੋਂ ਉਹ ਨਿਕਲਿਆ ਤੇ ਉਸੇ ਸਮੇਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਹਮਲਾ ਕੀਤਾ ਤੇ ਜਦੋਂ ਉਹਨਾਂ ਨੇ ਗੱਡਿਆਂ ਦੇ ਵਿੱਚ ਦੇਖਿਆ ਤੇ ਉਹਨਾਂ ਨੂੰ ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੋਈ, ਸ਼ਰਮਿੰਦਗੀ ਮਹਿਸੂਸ ਹੋਈ ਉਹਨਾਂ ਨੂੰ। ਪਰ ਆਖਰ ਦੇ ਵਿੱਚ ਜਦੋਂ ਮਾਤਾ ਗੁਜਰ ਕੌਰ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਖਾਲੀ ਕਰਨ ਦਾ ਨਿਰਣਾ ਲਿਆ। ਛੇ ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਸਮੇਤ ਕਿਲ੍ਹਾ ਖਾਲੀ ਕੀਤਾ। ਖਾਲੀ ਜਿਵੇਂ ਹੀ ਕਿਲ੍ਹਾ ਖਾਲੀ ਕਰਨ ਦੀ ਹੀ ਦੇਰ ਸੀ ਕਿ ਮੁਗਲ ਫੌਜਾਂ ਨੇ ਗੁਰੂ ਜੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਗੁਰੂ ਜੀ ਸੱਤ ਪੋਹ ਦੀ ਸਵੇਰੇ ਸਰਸਾ ਨਦੀ ਤੇ ਪਹੁੰਚੇ। ਉਹ ਸਮੇਂ ਅੰਮ੍ਰਿਤ ਵੇਲਾ ਸੀ, ਅੰਮ੍ਰਿਤ ਵੇਲੇ ਦਾ ਸਮਾਂ ਸੀ। ਗੁਰੂ ਜੀ ਨੇ ਅੰਮ੍ਰਿਤ ਵੇਲੇ ਨੂੰ ਨਾ ਖੁੰਝਣ ਦਿੱਤਾ। ਉਹਨਾਂ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਕੀਰਤਨ ਕਰੋ ਤੇ ਸਭ ਨੇ ਮਿਲ ਕੇ ਕੀਰਤਨ ਸ਼ੁਰੂ ਕਰ ਦਿੱਤਾ ਤੇ ਪਿੱਛੋਂ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ। ਗੁਰੂ ਜੀ ਨੇ ਕੁਝ ਚੋਣਵੇਂ ਸਿੰਘਾਂ ਨੂੰ ਉਹਨਾਂ ਨੂੰ ਰੋਕਣ ਦੇ ਲਈ ਭੇਜਿਆ ਤੇ ਜਿਵੇਂ ਹੀ ਕੀਰਤਨ ਸਮਾਪਤ ਹੋਇਆ, ਜੋ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ, ਜਿਵੇਂ ਹੀ ਸੰਪੂਰਨ ਹੋ ਗਿਆ ਤੇ ਉਹ ਸਮੇਂ ਇੱਕ ਗਹਿਗੱਸ ਤੇ ਘਮਸਾਨ ਦੀ ਲੜਾਈ ਹੋਈ। ਇਸ ਲੜਾਈ ਦੇ ਵਿੱਚ ਜੋ ਸੱਤ ਪੋਹ ਨੂੰ ਲੜਾਈ ਲੜੀ ਗਈ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ, ਕਿਉਂਕਿ ਉਹ ਸਮੇਂ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪਈ ਪਈ ਜਾ ਰਿਹਾ ਸੀ ਲਗਾਤਾਰ। ਉਸ ਮੀਂਹ ਦੇ ਕਾਰਨ ਨਦੀ ਦੇ ਵਿੱਚ, ਜੋ ਕਿ ਸਰਸਾ ਨਦੀ ਵਹਿੰਦੀ ਸੀ, ਉਹਦੇ ਵਿੱਚ ਹੜ੍ਹ ਆਇਆ ਹੋਇਆ ਸੀ। ਉਸ ਘਮਸਾਨ ਦੀ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਤਿੰਨ ਟੁਕੜੇ ਹੋ ਗਏ, ਤਿੰਨ ਹਿੱਸੇ ਹੋ ਗਏ। ਤਿੰਨ ਹਿੱਸਿਆਂ ਦੇ ਵਿੱਚ, ਤਿੰਨ ਭਾਗਾਂ ਦੇ ਵਿੱਚ ਗੁਰੂ ਜੀ ਦਾ ਪਰਿਵਾਰ ਵੰਡਿਆ ਗਿਆ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਪਹਿਲਾ ਜੋ ਹਿੱਸਾ ਸੀ, ਪਹਿਲਾ ਭਾਗ ਗੁਰੂ ਜੀ ਦੇ ਪਰਿਵਾਰ ਦਾ, ਉਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪ ਤੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਉਹਨਾਂ ਦੇ ਨਾਲ ਪੰਤਾਲੀ ਦੇ ਲਗਭਗ ਸਿੰਘ ਸਨ, ਜੋ ਕਿ ਸਰਸਾ ਨਦੀ ਨੂੰ ਪਾਰ ਕਰ ਗਏ। ਪਾਰ ਕਰਨ ਤੋਂ ਬਾਅਦ ਗੁਰੂ ਜੀ ਕੋਟਲਾ ਨਿਹੰਗ ਖਾਂ ਪਹੁੰਚੇ। ਜੋ ਕੋਟਲਾ ਪਿੰਡ ਹੈ, ਉੱਥੇ ਇੱਕ ਨਿਹੰਗ ਖਾਂ ਨਾਂ ਦਾ ਇੱਕ ਮੁਸਲਮਾਨ ਵੀਰ ਭਰਾ ਰਹਿੰਦਾ ਸੀ, ਜੋ ਕਿ ਇੱਕ ਸੱਚਾ ਸੁੱਚਾ ਮੁਸਲਮਾਨ ਸੀ। ਜਦੋਂ ਗੁਰੂ ਜੀ ਉਹਨਾਂ ਦੇ ਘਰੇ ਪਹੁੰਚੇ, ਉੱਥੇ ਜੋ ਭਾਈ ਬਚਿੱਤਰ ਸਿੰਘ ਸੀ, ਬਹੁਤ ਹੀ ਜ਼ਖਮੀ ਹਾਲਤ ਦੇ ਵਿੱਚ ਸੀ। ਜਿਹੜੇ ਪਲੰਘ ਤੇ ਗੁਰੂ ਜੀ ਬੈਠੇ, ਉਸੇ ਪਲੰਘ ਤੇ ਉਹਨਾਂ ਨੂੰ ਲਟਾਇਆ ਗਿਆ। ਉਸ ਤੋਂ ਬਾਅਦ ਜਦੋਂ ਗੁਰੂ ਜੀ ਨੇ ਸੋਚਿਆ ਕਿ ਮੁਗਲ ਫੌਜਾਂ ਪੈਰ ਨੱਪਦੀਆਂ ਹੋਈਆਂ, ਪੈਰਾਂ ਪੈਰ ਦਾ ਪਿੱਛਾ ਕਰਦੀਆਂ ਹੋਈਆਂ ਇੱਥੇ ਕੁਝ ਸਮੇਂ ਦੇ ਵਿੱਚ ਆ ਜਾਣਗੀਆਂ, ਤਾਂ ਗੁਰੂ ਜੀ ਨੇ ਨਿਹੰਗ ਖਾਨ ਦੀ ਡਿਊਟੀ ਲਾਈ ਕਿ ਇਹਨਾਂ ਦੀ ਦੇਖਭਾਲ ਤੁਸੀਂ ਕਰਨੀ ਹੈ, ਤੇ ਗੁਰੂ ਜੀ ਅੱਗੇ ਚਮਕੌਰ ਦੀ ਗੜ੍ਹੀ ਦੇ ਵਿੱਚ ਚਲੇ ਗਏ। ਉੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਤੇ ਕੁਝ ਲਗਭਗ ਚਾਲੀ ਪੰਤਾਲੀ ਦੇ ਲਗਭਗ ਸਿੰਘ ਤੇ ਪੰਜ ਪਿਆਰੇ ਸਨ। ਤੇ ਮੁਗਲਾਂ ਨੇ ਜਦੋਂ ਗੜ੍ਹੀ ਨੂੰ ਘੇਰਾ ਪਾ ਲਿਆ, ਜਦੋਂ ਗੜ੍ਹੀ ਨੂੰ ਘੇਰਾ ਪਾਇਆ ਗਿਆ ਤੇ ਅਸੀਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪੰਜ ਸਿੰਘਾਂ ਦੀ ਟੁਕੜੀ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਬਾਹਰ, ਜੋ ਕਿ ਕੱਚੀ ਹਵੇਲੀ ਦੇ ਵਿੱਚ ਗੁਰੂ ਜੀ ਨੇ ਸ਼ਰਨ ਲਈ ਹੋਈ ਸੀ, ਉਹ ਕੱਚੀ ਹਵੇਲੀ ਦੇ ਵਿੱਚੋਂ ਪੰਜ ਪੰਜ ਸਿੰਘਾਂ ਦੇ ਜਥੇ ਨੂੰ ਗੁਰੂ ਜੀ ਮੁਗਲ ਫੌਜਾਂ ਦੇ ਨਾਲ ਲੜਨ ਦੇ ਲਈ ਭੇਜ ਦਿੰਦੇ ਤੇ ਉਹ ਲੜਾਈ ਕਰਨ ਕਰਦੇ ਤੇ ਸ਼ਹੀਦੀ ਪ੍ਰਾਪਤ ਕਰ ਲੈਂਦੇ। ਅੱਠ ਪੋਹ ਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੋਨੇ ਹੀ ਉਸ ਲੜਾਈ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਉਸ ਲੜਾਈ ਦੇ ਵਿੱਚ ਤਿੰਨ ਪਿਆਰੇ ਜੋ ਸ਼ਹੀਦ ਹੋ ਗਏ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਸਾਹਿਬ ਸਿੰਘ, ਜੋ ਕਿ ਪੰਜ ਪਿਆਰਿਆਂ ਦੇ ਵਿੱਚੋਂ ਇਹ ਤਿੰਨ ਪਿਆਰੇ ਵੀ ਇਸ ਲੜਾਈ ਦੇ ਵਿੱਚ ਹੀ ਸ਼ਹੀਦ ਹੋ ਗਏ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਸਿੰਘਾਂ ਨੇ ਮਿਲ ਕੇ ਅਰਦਾਸ ਕੀਤੀ ਕਿ ਗੁਰੂ ਜੀ ਤੁਸੀਂ ਇੱਥੋਂ ਚਲੇ ਜਾਓ, ਤੇ ਗੁਰੂ ਜੀ ਨੂੰ ਉਹਨਾਂ ਨੂੰ ਇੱਕ ਹੁਕਮ ਮੰਨਦੇ, ਆਪਣੇ ਸਿੰਘਾਂ ਦਾ, ਆਪਣੇ ਬੱਚਿਆਂ ਦਾ ਹੁਕਮ ਮੰਨਦੇ ਹੋਏ ਉੱਥੋਂ ਜਾਣ ਦਾ ਫੈਸਲਾ ਕੀਤਾ ਕਿ ਗੁਰੂ ਜੀ ਨੇ ਆਪਣੀ ਕਲਗੀ ਭਾਈ ਸੰਗਤ ਸਿੰਘ ਜੀ ਦੇ ਲਗਾਈ, ਕਿਉਂਕਿ ਭਾਈ ਸੰਗਤ ਸਿੰਘ ਜੀ ਦੀ ਸ਼ਕਲ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਦੀ ਸੀ। ਇਸ ਕਰਕੇ ਉਹਨਾਂ ਨੇ ਕਲਗੀ ਸਜਾਈ ਤੇ ਗੁਰੂ ਜੀ ਨੇ ਹੱਥ ਤੇ ਹੱਥ ਮਾਰ ਕੇ ਆਖਿਆ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜੇ ਤੁਸੀਂ ਰੋਕ ਸਕਦੇ ਹੋ ਤਾਂ ਰੋਕ ਲਵੋ। ਤੇ ਗੁਰੂ ਜੀ ਮੈਦਾਨੇ ਜੰਗ ਵਿੱਚ ਕੁੱਦ ਪਏ।
ਇਹਦੇ ਵਿੱਚ ਅੱਗੇ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਪਹੁੰਚੇ ਤੇ ਉੱਥੇ ਹੀ ਮਾਛੀਵਾੜੇ ਦੇ ਜੰਗਲਾਂ ਵਿੱਚ ਜੋ ਕਿ ਪੰਜ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਬਚ ਗਏ ਸਨ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਤੇ ਉਹਨਾਂ ਦੇ ਨਾਲ ਭਾਈ ਮਾਨ ਸਿੰਘ, ਤਿੰਨੇ ਹੀ ਗੁਰੂ ਜੀ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮਿਲੇ। ਉਹ ਜਗ੍ਹਾ ਤੋਂ ਅੱਗੇ ਚੱਲ ਕੇ ਜਦੋਂ ਇੱਕ ਮਸੰਦ ਦੇ ਘਰੇ ਗਏ, ਮਸੰਦ ਜੀ ਨੇ, ਮਸੰਦ ਸੀ ਜੋ ਕਿ ਉਹਨਾਂ ਨੇ ਗੁਰੂ ਨੂੰ ਆਪਣੇ ਘਰ ਨਾ ਰੋਕਣ ਲਈ ਕਹਿ ਦਿੱਤੀ, ਕਿਉਂਕਿ ਉਹ ਡਰਦਾ ਹੋਇਆ ਉਹਨਾਂ ਨੇ ਗੁਰੂ ਜੀ ਨੂੰ ਆਪਣੇ ਘਰ ਨਹੀਂ ਰੋਕਿਆ। ਤੇ ਗੁਰੂ ਜੀ ਅੱਗੇ ਗਏ, ਉਹਨਾਂ ਨੂੰ ਨਬੀ ਖਾਂ ਤੇ ਗਨੀ ਖਾਂ ਨਾਂ ਦੇ ਦੋ ਮੁਸਲਮਾਨ ਜੋ ਕਿ ਵਪਾਰੀ ਸਨ, ਕਿ ਉਹ ਗੁਰੂ ਦੇ ਸੇਵਕ ਸਨ, ਤੇ ਉਹਨਾਂ ਨੂੰ ਮਿਲੇ। ਨਬੀ ਖਾਂ ਤੇ ਗਨੀ ਖਾਂ ਨੇ ਗੁਰੂ ਜੀ ਨੂੰ ਤੇ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ, ਤੇ ਗੁਰੂ ਜੀ ਨੂੰ ਇੱਕ ਪਾਲਕੀ ਦੇ ਵਿੱਚ ਬਿਠਾਇਆ ਤੇ ਉੱਚ ਦਾ ਪੀਰ ਬਣਾ ਕੇ ਜਦੋਂ ਮੁਗਲ ਫੌਜਾਂ ਨੇ ਉਹਨਾਂ ਨੂੰ ਰੋਕਿਆ ਕਿ ਤੁਸੀਂ ਕਿਸ ਨੂੰ ਲੈ ਕੇ ਜਾ ਰਹੇ ਹੋ, ਇਹ ਕੌਣ ਹੈ, ਤਾਂ ਨਬੀ ਖਾਂ ਤੇ ਗਨੀ ਖਾਂ ਨੇ ਇਹੀ ਉੱਤਰ ਦਿੱਤਾ ਕਿ ਇਹ ਸਾਡਾ ਉੱਚ ਦਾ ਪੀਰ ਹੈ। ਤੇ ਉਹਨਾਂ ਦੇ ਜੋ ਕਿ ਮੁਗਲ ਸੈਨਾ ਨੇ ਉਹਨਾਂ ਨੂੰ ਜਾਣ ਦਿੱਤਾ ਗਿਆ, ਉਹਨਾਂ ਨੇ ਉੱਚ ਦਾ ਪੀਰ ਸਮਝ ਕੇ ਨਮਸਕਾਰ ਕੀਤੀ ਤੇ ਅੱਗੇ ਭੇਜ ਦਿੱਤਾ। ਉਸ ਤੋਂ ਬਾਅਦ ਗੁਰੂ ਜੀ ਜਦੋਂ ਅਸੀਂ ਦੇਖਦੇ ਹਾਂ ਅੱਗੇ ਖਿਦਰਾਣਾ ਦੀ ਢਾਬ ਤੇ ਚਲੇ ਗਏ ਸਨ। ਖਿਦਰਾਣਾ ਦੀ ਢਾਬ ਤੇ ਗੁਰੂ ਜੀ ਪਹੁੰਚੇ ਹਨ ਤੇ ਉਧਰੋਂ ਜਦੋਂ ਅਸੀਂ ਪਿੱਛੋਂ ਦੇਖਦੇ ਹਾਂ ਕਿ ਜੋ ਚਾਲੀ ਸਿੰਘ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਦੇ ਵਿੱਚੋਂ ਬੇਦਾਵਾ ਲਿਖ ਕੇ ਆਏ ਸਨ, ਤੇ ਉਹਨਾਂ ਨੂੰ ਜਦੋਂ ਘਰੋਂ ਦਰਕਾਰ ਦਿੱਤਾ ਗਿਆ ਤੇ ਉਹਨਾਂ ਨੂੰ ਤਾਨੇ ਸੁਣਨੇ ਪਏ, ਤੇ ਬੀਬੀਆਂ ਨੇ ਆਖਿਆ ਕਿ ਤੁਸੀਂ ਚੂੜੀਆਂ ਪਾ ਕੇ ਘਰੇ ਬੈਠ ਜਾਓ ਤੇ ਅਸੀਂ ਲੜਾਈ ਕਰਨ ਚੱਲੀਆਂ। ਤੇ ਉਹ ਸਮੇਂ ਉਹ ਦੁਬਾਰੇ ਗੁਰੂ ਜੀ ਦਾ ਪੁੱਛ ਕਰਦੇ ਹੋਏ, ਪਿੱਛੇ ਰਸਤਾ ਪੁੱਛਦੇ ਹੋਏ ਵੀ ਗੁਰੂ ਜੀ ਕਿੱਧਰ ਹਨ, ਤੇ ਉਹਨਾਂ ਦੇ ਗੁਰੂ ਜੀ ਦੇ ਪਿੱਛੇ ਆ ਗਏ ਤੇ ਉਹਨਾਂ ਦੀ ਕਮਾਂਡ ਮਾਤਾ ਭਾਗ ਕੌਰ ਕਰ ਰਹੀ ਸੀ। ਉੱਥੇ ਸਾਨੂੰ ਪਤਾ ਹੀ ਹੈ ਕਿ ਇੱਕ ਘਮਸਾਨ ਦਾ ਯੁੱਧ ਹੋਇਆ। ਘਮਸਾਨ ਦੇ ਯੁੱਧ ਦੇ ਵਿੱਚ ਜੋ ਉਹ ਚਾਲੀ ਸਿੰਘ ਸਨ, ਉਹ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਮੁਕਤਿਆਂ ਦੀ ਉਪਾਧੀ ਨਾਲ ਸਨਮਾਨਿਤ ਕੀਤਾ। ਇਸੇ ਕਾਰਨ ਉਸ ਖਿਦਰਾਣਾ ਦੀ ਢਾਬ ਦਾ ਨਾਂ ਅੱਜ ਕੱਲ੍ਹ ਮੁਕਤਸਰ ਹੈ। ਉਸ ਖਿਦਰਾਣਾ ਦੀ ਢਾਬ ਤੋਂ ਬਾਅਦ ਗੁਰੂ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਚਲੇ ਗਏ। ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦਾ ਕੰਮ ਸ਼ੁਰੂ ਕੀਤਾ। ਇਹ ਗੁਰੂ ਜੀ ਦਾ ਜੋ ਪਹਿਲਾ ਪਰਿਵਾਰ ਦਾ ਹਿੱਸਾ ਸੀ, ਇਹਦੇ ਵਿੱਚ ਲਗਭਗ ਗੁਰੂ ਪਰਿਵਾਰ ਜੀ ਦੇ ਜੋ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਸਨ। ਤੇ ਜੋ ਗੁਰੂ ਪਰਿਵਾਰ ਦਾ ਦੂਸਰਾ ਹਿੱਸਾ ਸੀ, ਦੂਸਰਾ ਹਿੱਸੇ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਤੇ ਉਹ ਉਹ ਸਮੇਂ ਜਦੋਂ ਸੱਤ ਪੋਹ ਨੂੰ ਕੁੰਮੇ ਮਾਸਕੀ ਦੀ ਝੋਪੜੀ ਦੇ ਵਿੱਚ ਉਹਨਾਂ ਨੇ ਰਾਤ ਕੱਟੀ। ਜਦੋਂ ਸੱਤ ਪੋਹ ਨੂੰ ਕੁੰਮੇ ਝੋਪੜੀ ਦੇ ਕੁੰਮੇ ਮਾਸਕੀ ਦੀ ਝੋਪੜੀ ਦੇ ਵਿੱਚ ਰਾਤ ਕੱਟੀ ਤੇ ਮਾਤਾ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕੁਛ ਗਹਿਣੇ ਤੇ ਪੈਸੇ ਬਖਸ਼ਿਸ਼ ਕੀਤੇ। ਤੇ ਉਸ ਤੋਂ ਬਾਅਦ ਅੱਠ ਪੋਹ ਨੂੰ ਮਾਤਾ ਜੀ ਅਤੇ ਬੱਚੇ ਗੰਗੂ ਦੇ ਘਰ ਚਲੇ ਗਏ। ਗੰਗੂ ਆਪਣੇ ਨਾਲ ਆਪਣੇ ਘਰੇ ਲੈ ਗਿਆ। ਉੱਥੇ ਸਾਨੂੰ ਪਤਾ ਹੀ ਹੈ, ਗੰਗੂ ਦੀ ਗੱਦਾਰੀ ਦੇ ਕਾਰਨ ਮਾਤਾ ਜੀ ਤੇ ਬੱਚਿਆਂ ਨੂੰ ਸਮੇਂ ਦੀ ਸਰਕਾਰ ਨੇ ਫੜ ਲਿਆ ਗਿਆ, ਕਿਉਂਕਿ ਗੰਗੂ ਨੇ ਪਹਿਲਾਂ ਤਾਂ ਖਾਣਾ ਹੀ ਇੰਨਾ ਘਟੀਆ ਦਿੱਤਾ ਸੀ ਜਿਨ੍ਹਾਂ ਨੂੰ ਕਹਿੰਦੇ ਕੁੱਤੇ ਤੇ ਕਾਂ ਵੀ ਨਹੀਂ ਸਨ ਖਾਂਦੇ। ਫਿਰ ਮਾਤਾ ਜੀ ਨੇ ਕਿਹਾ ਕਿ ਗੰਗੂ, ਤੁਸੀਂ ਐਸੇ ਇਹ ਕਰੋ ਕਿ ਥੋੜੇ ਗਹਿਣੇ ਲੈ ਜਾਓ ਤੇ ਕੁਝ ਖਾਣ ਨੂੰ ਬਾਜ਼ਾਰ ਤੋਂ ਲੈ ਕੇ ਆਓ। ਫਿਰ ਉਸ ਸਮੇਂ ਗੰਗੂ ਬ੍ਰਾਹਮਣ ਨੇ ਪਤਾਸੇ ਲੈ ਕੇ ਆਂਦੇ, ਜੋ ਬੱਚਿਆਂ ਨੇ ਤੇ ਮਾਤਾ ਜੀ ਨੇ ਪਤਾਸੇ ਛਕੇ ਤੇ ਪਾਣੀ ਪੀ ਕੇ ਹੀ ਗੁਜ਼ਾਰਾ ਕੀਤਾ। ਤੇ ਗੰਗੂ ਅਸੀਂ ਜਾਣਦੇ ਆ ਕਿ ਉਹ ਬੇਈਮਾਨ ਹੋ ਗਿਆ ਸੀ। ਉਹਨਾਂ ਨੇ ਮੋਰਿੰਡੇ ਕੋਤਵਾਲੀ ਦੇ ਵਿੱਚ ਜਾ ਕੇ ਖਬਰ ਕਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ, ਉਹਨਾਂ ਦੇ ਛੋਟੇ ਬੱਚੇ ਮੇਰੇ ਘਰੇ ਆਏ, ਆ ਕੇ ਲੁਕੇ ਹਨ ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਤੇ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਦੋਨੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਗ੍ਰਿਫਤਾਰ ਕਰਾ ਦਿੱਤਾ ਗਿਆ। ਨੌ ਪੋਹ ਨੂੰ ਮਾਤਾ ਜੀ ਅਤੇ ਦੋਨੇ ਸਾਹਿਬਜ਼ਾਦੇ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਰਹੇ। ਉਸ ਤੋਂ ਬਾਅਦ ਦਸ, ਗਿਆਰਾਂ ਤੇ ਬਾਰਾਂ ਪੋਹ ਨੂੰ ਮਾਤਾ ਜੀ ਤੇ ਦੋਨੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਰਹੇ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ੀ ਜਾਣਾ ਪੈਂਦਾ ਰਿਹਾ।
ਆਪਾਂ ਨੇ ਸਭ ਨੇ ਸੁਣਿਆ ਹੈ ਕਿ ਵੀ ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਜਵਾਬ ਦਿੱਤੇ। ਵੱਡਾ ਦਰਵਾਜ਼ਾ ਖੋਲ੍ਹ ਕੇ ਛੋਟੀ ਖਿੜਕੀ ਖੋਲ੍ਹ ਦਿੱਤੀ ਸੀ, ਜਦੋਂ ਵੀ ਬੱਚੇ ਅੰਦਰ ਕਚਹਿਰੀ ਦੇ ਵਿੱਚ ਆਉਣ ਉਹਨਾਂ ਦਾ ਸਿਰ ਝੁਕ ਜਾਵੇ। ਪਰ ਬੱਚੇ ਪਹਿਲਾਂ ਹੀ ਉਹਨਾਂ ਦੇ ਨਾਮ ਦੀ ਇੰਨੀ ਜ਼ਿਆਦਾ ਕਮਾਈ ਹੋਣ ਦੇ ਕਾਰਨ ਉਹ ਬ੍ਰਹਮ ਗਿਆਨੀ ਤੋਂ ਵੀ ਉੱਪਰ ਦੀ ਪਦਵੀ ਹਾਸਲ ਕਰ ਚੁੱਕੇ ਸਨ। ਉਹ ਖੁਦ ਹੀ ਬ੍ਰਹਮ ਗਿਆਨੀ ਸਨ, ਉਹ ਸਭ ਕੁਝ ਜਾਣੀ ਜਾਣ ਸਨ। ਇਸ ਕਾਰਨ ਸਭ ਤੋਂ ਪਹਿਲਾਂ ਬਾਬਾ ਜੋਰਾਵਰ ਸਿੰਘ ਜੀ ਨੇ ਆਪਣਾ ਕਦਮ ਪਹਿਲਾਂ ਅੰਦਰ ਪਾਇਆ ਤੇ ਫਿਰ ਸੂਬੇ ਦੀ ਕਚਹਿਰੀ ਦੇ ਵਿੱਚ ਜਾਂਦੇ ਹੀ ਉਹਨਾਂ ਨੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲੇ ਦੁਸ਼ਮਣ ਦੀ ਕਚਹਿਰੀ ਲੱਗੀ ਹੋਈ ਹੈ, ਬਾਲ ਅਵਸਥਾ ਦੇ ਵਿੱਚ ਇੰਨੀ ਵੱਡੀ ਦਲੇਰੀ, ਉਸ ਨੂੰ ਦੇਖ ਕੇ ਦੁਸ਼ਮਣ ਦੀ ਕਚਹਿਰੀ ਵੀ ਦੰਗ ਰਹੇਗੀ। ਉਹਨਾਂ ਨੇ ਸੋਚਿਆ ਕਿ ਬੱਚਿਆਂ ਦੇ ਵਿੱਚ ਇੰਨੀ ਦਲੇਰੀ। ਤੇ ਫਿਰ ਜਦੋਂ ਉਹਨਾਂ ਦੇ ਨਾਲ ਸਵਾਲ ਕੀਤੇ ਗਏ, ਪਹਿਲਾਂ ਬੱਚਿਆਂ ਨੂੰ ਲਾਲਚ ਦਿੱਤੇ ਗਏ ਕਿ ਤੁਹਾਨੂੰ ਸੁੰਦਰ ਲੜਕੀਆਂ ਦੇ ਨਾਲ, ਸੁੰਦਰ ਕੁੜੀਆਂ ਦੇ ਨਾਲ ਤੁਹਾਡਾ ਨਿਕਾਹ ਕਰ ਦਿੱਤਾ ਜਾਊਗਾ ਤੇ ਤੁਸੀਂ ਧਰਮ ਬਦਲੀ ਕਰ ਲਓ। ਜਦੋਂ ਨਾ ਸਾਹਿਬਜ਼ਾਦੇ ਨਾ ਮੰਨੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਕਿ ਤੁਹਾਡੇ ਦੋਨੇ ਭਰਾ ਮਾਰ ਦਿੱਤੇ ਗਏ ਹਨ ਤੇ ਤੁਹਾਡੇ ਪਿਤਾ ਨੂੰ ਫੜ ਲਿਆ ਗਿਆ ਹੈ, ਅਸੀਂ ਜਲਦੀ ਹੀ ਉਸ ਨੂੰ ਫੜ ਲਵਾਂਗੇ, ਜਲਦੀ ਹੀ ਤੁਹਾਡੇ ਪਿਤਾ ਨੂੰ ਵੀ ਫੜ ਲਵਾਂਗੇ, ਤੁਹਾਡੇ ਭਾਈਆਂ ਨੂੰ ਮਾਰ ਦਿੱਤਾ, ਉਸਦੇ ਸਿੰਘਾਂ ਨੂੰ ਖਤਮ ਕਰ ਦਿੱਤਾ ਹੈ। ਇਹ ਤਾਂ ਡਰਾਵੇ ਦਿੱਤੇ ਗਏ, ਪਰ ਉਹ ਆਪ ਦੇ ਬਚਨਾਂ ਦੇ ਉੱਤੇ ਪੱਕੇ ਰਹੇ, ਉਹ ਪਿੱਛੇ ਨਾ ਹਟੇ, ਕਿਉਂਕਿ ਉਹਨਾਂ ਦਾ ਤਾਂ ਜੋ ਪਿਤਾ ਸੀ, ਉਹਨਾਂ ਦਾ ਪਿਤਾ ਖੁਦ ਹੀ ਪਰਮਾਤਮਾ ਨੇ ਸੱਚ ਦੇ ਵਿੱਚੋਂ ਪੈਦਾ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਜੋ ਜਨਮ ਹੋਇਆ, ਮਾਲਕ ਨੇ ਸਿੱਧਾ ਸੱਚ ਦੇ ਵਿੱਚੋਂ ਉਹਨਾਂ ਨੂੰ ਪ੍ਰਗਟ ਕੀਤਾ ਸੀ, ਜਿਵੇਂ ਕਿ ਆਪਾਂ ਅਵਤਾਰੀ ਪੁਰਸ਼ ਕਹਿ ਦਿੰਦੇ ਹਾਂ। ਤੇ ਜਿਹੜੇ ਉਹਨਾਂ ਦੇ ਬੱਚੇ ਸੀ, ਉਹਨਾਂ ਦੀ ਪਤਾ ਨਹੀਂ ਕਿੰਨੇ ਜਨਮਾਂ ਦੀ ਕਮਾਈ ਹੋਣੀ ਆ, ਕਿਉਂਕਿ ਇਸ ਕਰਕੇ ਉਹਨਾਂ ਨੂੰ ਮੌਤ ਦਾ ਡਰ ਨਹੀਂ ਸੀ। ਉਹਨਾਂ ਦੇ ਨਾਮ ਦੀ ਇੰਨੀ ਜ਼ਿਆਦਾ ਕਮਾਈ ਸੀ ਕਿ ਮੌਤ ਵੀ ਉਹਨਾਂ ਨੂੰ ਨਾ ਡਰਾ ਸਕੀ। ਤੇ ਉਹ ਸਮੇਂ ਬੱਚਿਆਂ ਨੂੰ ਜਦੋਂ ਸੁੱਚਾ ਨੰਦ ਨੇ ਕਾਜੀ ਨੂੰ ਕਿਹਾ ਕਿ ਜੰਮਦੀਆਂ ਸੂਰਾਂ ਦੇ ਮੂੰਹ ਤਿੱਖੇ ਹੁੰਦੇ ਆ, ਕਿਉਂਕਿ ਉਹਨਾਂ ਤੋਂ ਇੱਕ ਸਵਾਲ ਪੁੱਛਿਆ ਗਿਆ ਸੀ, ਕਹਿੰਦੇ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ? ਤੇ ਉਹਨਾਂ ਨੇ ਬੜੀ ਦ੍ਰਿੜਤਾ ਤੇ ਦਲੇਰੀ ਨਾਲ ਉੱਤਰ ਦਿੱਤਾ ਕਿ ਜੇ ਸਾਨੂੰ ਛੱਡ ਦਿੱਤਾ, ਅਸੀਂ ਜੰਗਲਾਂ ਦੇ ਵਿੱਚ ਜਾਵਾਂਗੇ, ਸਿੱਖ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਆ ਕੇ ਲੜਾਂਗੇ। ਤੇ ਉਸ ਸਮੇਂ ਸੁੱਚਾ ਨੰਦ ਨੇ ਆਖਿਆ ਸੀ ਕਿ ਜੰਮਦੀਆਂ ਸੂਰਾਂ ਦੇ ਮੂੰਹ ਤਿੱਖੇ ਹੁੰਦੇ ਆ ਤੇ ਇਹਨਾਂ ਨੂੰ ਵੀ ਮੌਤ ਦਾ ਫਤਵਾ ਸੁਣਾ ਦਿੱਤਾ ਜਾਵੇ, ਕਿਉਂਕਿ ਇਸਲਾਮ ਧਰਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਏਡੇ ਛੋਟੇ ਬੱਚੇ ਨੂੰ ਮੌਤ ਦਾ ਫਤਵਾ ਸੁਣਾਇਆ ਜਾਵੇ।
ਪਰ ਉਹਨਾਂ ਨੇ ਫੇਰ ਵੀ ਕਾਜੀ ਨੇ ਸੁੱਚਾ ਨੰਦ ਦੇ ਕਹਿਣ ਤੇ ਤੇ ਵਜ਼ੀਰ ਖਾਨ ਦੇ ਕਹਿਣ ਤੇ ਉਹਨੇ ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ ਗਿਆ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਫਿਰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਫਿਰ ਤੇਰਾਂ ਪੋਹ ਤੇਰਾਂ ਪੋਹ ਨੂੰ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਗਏ ਤੇ ਦੋਨੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ। ਤੇ ਉਹਨਾਂ ਦਾ ਸੰਸਕਾਰ ਚੌਦਾਂ ਤਰੀਕ ਨੂੰ ਕੀਤਾ ਗਿਆ। ਇੱਕ ਵਪਾਰੀ ਸੀ ਭਾਈ ਟੋਡਰਮੱਲ। ਭਾਈ ਟੋਡਰਮੱਲ ਨੇ ਆਪਣਾ ਸਭ ਕੁਝ ਵੇਚ ਦਿੱਤਾ ਤੇ ਮੋਹਰਾਂ ਟੇਢੀਆਂ ਰੱਖ ਰੱਖ ਕੇ ਉਸ ਜ਼ਮੀਨ ਨੂੰ ਖਰੀਦਿਆ, ਜੋ ਕਿ ਅੱਜ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦੇ ਨਾਂ ਨਾਲ ਮਸ਼ਹੂਰ ਹੈ, ਜਿਸ ਜਗ੍ਹਾ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ। ਤੇ ਸਾਨੂੰ ਅੱਜ ਵੀ ਚਾਹੀਦਾ ਅਸੀਂ ਪਾਏ ਹੋਏ ਗੁਰੂ ਦੇ ਪੂਰਨਿਆਂ ਤੇ ਚੱਲੀਏ। ਉਸ ਤੋਂ ਬਾਅਦ ਜੋ ਪਰਿਵਾਰ ਦਾ ਤੀਜਾ ਹਿੱਸਾ ਸੀ, ਜੋ ਕਿ ਮੈਂ ਦੋ ਹਿੱਸਿਆਂ ਦੇ ਬਾਰੇ ਦੱਸ ਦਿੱਤਾ ਹੈ, ਤੀਜੇ ਹਿੱਸੇ ਦੇ ਵਿੱਚ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਉਹਨਾਂ ਦੀ ਡਿਊ ਭਾਈ ਮਣੀ ਸਿੰਘ ਜੀ ਦੀ ਡਿਊਟੀ ਲਾਈ ਕਿ ਦੋਨੇ ਮਾਤਾਵਾਂ ਦਾ ਧਿਆਨ ਰੱਖਣ ਦੇ ਲਈ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਦੋਨਾਂ ਦੇ ਨਾਲ ਭਾਈ ਮਣੀ ਸਿੰਘ ਤੇ ਦਿੱਲੀ ਦਾ ਇੱਕ ਸਿੱਖ ਸ਼ਰਧਾਲੂ ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਜੀ, ਦੋਨੇ ਮਾਤਾ ਨੂੰ ਨਾਲ ਲੈ ਕੇ, ਮਾਤਾਵਾਂ ਨੂੰ ਨਾਲ ਲੈ ਕੇ ਉਹ ਆਪਣੇ ਰਿਸ਼ਤੇਦਾਰ ਦੇ ਘਰੇ ਚਲੇ ਗਏ। ਤੇ ਰਿਸ਼ਤੇਦਾਰ ਦੇ ਘਰੇ ਰਾਤ ਕੱਟਣ ਤੋਂ ਬਾਅਦ ਮੂੰਹ ਹਨੇਰੇ ਹੁੰਦੇ ਹੀ ਭਾਈ ਮਣੀ ਸਿੰਘ, ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਆਪਣੇ ਜਥੇ ਦੇ ਨਾਲ ਅੱਗੇ ਮੂੰਹ ਹਨੇਰੇ ਦੋਨੇ ਮਾਤਾਵਾਂ ਨੂੰ ਗੱਡੇ ਦੇ ਵਿੱਚ ਬਿਠਾ ਕੇ ਮੂੰਹ ਹਨੇਰੇ ਹੀ ਲੁਕਵੇਂ ਢੰਗ ਨਾਲ ਉਥੋਂ ਨਿਕਲ ਗਏ। ਕਈ ਜਗ੍ਹਾ ਉਹਨਾਂ ਨੇ ਪੜਾਅ ਕਰਨ ਤੋਂ ਬਾਅਦ ਦਿੱਲੀ ਚਲੇ ਗਏ। ਇਸ ਤਰ੍ਹਾਂ ਇਸ ਮਹੀਨੇ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਹੀ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਅਸੀਂ ਜਿਵੇਂ ਦੇਖਦੇ ਹਾਂ, ਲਗਭਗ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਸ਼ਹੀਦ ਕਰ ਦਿੱਤਾ ਗਿਆ। ਇਸ ਦੀ ਖਬਰ ਬਾਅਦ ਦੇ ਵਿੱਚ ਮਾਹੀ ਨਾਂ ਦੇ ਇੱਕ ਗੁਰਮੁਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੱਚਿਆਂ ਦੀ ਤੇ ਮਾਤਾ ਜੀ ਦੀ ਸ਼ਹੀਦੀ ਦੀ ਖਬਰ ਦਿੱਤੀ ਸੀ। ਆਪਾਂ ਗੁਰੂ ਜੀ ਦੇ ਪਰਿਵਾਰ ਦੇ ਬਾਰੇ ਜੋ ਸੰਖੇਪ ਦੇ ਵਿੱਚ ਵਿਚਾਰ ਕੀਤੀ ਏ, ਵਿਚਾਰ ਕਰਦਿਆਂ ਸਮਾਂ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋ ਜਾਂਦੀ ਹੈ, ਸੰਗਤ ਤੇ ਗੁਰੂ ਬਖਸ਼ਣ ਯੋਗ ਏ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।